ਹਾਂਜੀ ਪ੍ਰਧਾਨ ਜੀ ਅੱਜ ਜਥੇਬੰਦੀ ਇਸ ਕੁਮਾਰ ਰੋਡ ਤੇ ਖੜੀ ਹੋਈ ਹੈ ਕੀ ਕਾਰਨ ਨੇ ਮੈਂ ਹਰਦੀਪ ਸਿੰਘ ਫੌਜੀ ਜ਼ਿਲ੍ਹਾ ਪ੍ਰਧਾਨ ਕਿਸਾਨ ਮਜ਼ਦੂਰ ਸਦਕਾ ਕਮੇਟੀ ਪੰਜਾਬ ਗੁਰਦਾਸਪੁਰ ਅੱਜ ਪਿੰਡ ਤਕਵਾ ਦੇ ਵਿੱਚ ਆਪਣੀ ਜਥੇਬੰਦੀ ਦੀ ਮੀਟਿੰਗ ਲਾਈ ਆ ਉੱਥੇ ਲੋਕਾਂ ਦੇ ਇਲਾਕੇ ਦੀ ਵੰਗਿਆ ਤੇ ਇਹ ਜਿਹੜਾ ਰੋਡ ਵਾ ਇਹਨਾਂ ਇਲਾਕੇ ਦਾ ਨਹੀਂਗਾ ਇਹ ਕਮਾਨ ਤੋਂ ਜਿਹੜਾ ਵਾ ਬਿਆਸ ਰੋਡ ਜਾਂਦਾ ਵਾ ਜਿੰਨੀ ਸੰਗਤ ਰਰੋ ਸਵਾਮੀ ਡੇਰੇ ਨੂੰ ਜਲਦੀ ਸਾਰੀ ਇਹ ਦੇਰੇ ਸੜਕ ਤੋਂ ਲੰਘਦੀ ਆ ਇਹਦਾ ਬਹੁਤ ਵੱਡਾ ਠੇਕਾ ਹੋਇਆ 9 9 ਕਰੋੜ ਦੇ 3 ਲੱਖਾ 4-5 ਕਿਲੋਮੀਟਰ ਦੇ ਵਿੱਚ ਵਿੱਚ ਪਰ 2 ਮਹੀਨੇ ਇਹ ਸੜਕ ਨੂੰ ਬਣੀ ਨੂੰ ਹੋਏ ਆ ਤੇ ਆ ਹਾਲ ਹਾਲਾਤ ਹੋਏ ਆ ਮੈਂ ਡੀਸੀ ਸਾਹਿਬ ਕੋਲ ਤੇ ਭਗਵਾਨ ਸਮਾਨ ਦੀ ਕੋਲ ਅਸੀਂ ਪੂਰ ਜੋਰ ਮੰਗ ਕਰਦੇ ਆ ਕਿ ਇਹਦੀ ਇਨਕੁਆਰੀ ਕੀਤੀ ਜਾਵੇ ਜਿਹੜੇ ਕ੍ਰਪਟ ਤੇ ਰਿਸ਼ਵਤ ਖੋਰ ਅਧਿਕਾਰੀ ਆ ਜਿਨ੍ਹਾਂ ਦਾ ਹਾਜਮਾ ਬੜਾ ਤਗੜਾ ਵਾ ਕਿ ਉਹ ਉਹ ਕਲੀ ਆ ਲੁੱਕ ਵੀ ਖਾ ਜਾਂਦੇ ਆ ਬਜਰੀ ਵੀ ਖਾ ਜਾਂਦੇ ਆ ਸੀਮਿੰਟ ਵੀ ਖਾ ਜਾਂਦੇ ਆ ਤੇ ਉਹਨਾਂ ਨੂੰ ਪਚਾਉਂਦਾ ਕੌਣ ਆ ਤੇ ਇਸ ਕਰਕੇ ਇਹਦੀ ਇਨਕੁਆਇਰੀ ਕਰਕੇ ਜਿਹੜੇ ਕ੍ਰਾਈਮਨਲ ਅਫਸਰ ਆ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਗਾਹ ਤੋਂ ਉਹੋ ਜਿਹਾ ਕੋਈ ਕਰਪਟ ਅਧਿਕਾਰੀ ਜਿਹੜਾ ਵਾ ਜਿਹੜਾ ਵੀ ਰੋਡ ਬਣਾਵੇ ਉਹਦੇ ਕੋਈ ਘੱਟੋ-ਘੱਟ ਥੋੜਾ ਬੋਧਾ ਉਹਦੀ ਕੋਈ ਮਨਿਆਦ ਹੋਣੀ ਚਾਹੀਦੀ ਆ ਅਜੇ ਤਾਂ ਲੋਕਾਂ ਦਾ ਚਾਅ ਵੀ ਨਹੀਂ ਲੱਥਾ ਤੇ ਆ ਪਹਿਲੀ ਵਾਰਛੇ ਤੇ ਹੋਈ ਆ 2 2.5 ਮਹੀਨੇ ਹੋਇਆ ਇਸ ਰੋਡ ਬਣੇ ਨੂੰ ਤੇ ਆ ਵੇਖੋ ਰੋਡ ਦੇ ਹਾਲਾਤ ਮੈਂ ਕੈਮਰਾਮੈਨ ਜੀ ਨੂੰ ਕਹਿੰਦਾ ਕਿ ਵਿਖਾਓ ਆ ਸੋਜ ਜਿਹੜੇ ਟੋਏ ਆ ਇਨਾ ਗੱਡੀਆਂ ਥੱਲੇ ਆਏ ਆ ਸਾਰਾ ਰੋਡ ਜਿਹੜਾ ਬਿਲਕੁਲ ਟੁੱਟ ਕੇ ਬਰਬਾਦ ਹੋ ਗਿਆ ਵਾ ਸਾਡੀ ਪੁਰਜੋਰ ਅਪੀਲ ਆ ਕਿ ਇਹ ਰੋਡ ਸਾਡੀ ਬਹੁ ਜਿਹੜੀ ਸੰਗਤ ਵਾ ਉਹ ਰਵਾ ਸੁਆਮੀ ਡੇਰੇ ਨੂੰ ਵੀ ਜਾਂਦੀ ਆ ਤੇ ਇਹ ਜਿਹੜਾ ਅੰਮ੍ਰਿਤਸਰ ਬਾਈਪਾਸ ਨੂੰ ਰੋਡ ਜਿਹੜਾ ਇਹ ਮਿਲਦਾ ਵਾ ਲੋਕਾਂ ਨੂੰ ਲਿੰਕ ਰੋਡ ਜਿਹੜਾ ਵਾ ਛਾੜ ਪੈਂਦਾ ਪ੍ਰਧਾਨ ਜੀ ਕੀ ਇਹ ਰੋਡ ਉਸ ਤੋਂ ਬਾਅਦ ਰਿਪੇਅਰ ਵੀ ਹੋਇਆ ਇਹ ਰਿਪੇਅਰ ਵੀ ਉਹਨਾਂ ਨੇ ਕਰ ਦਿੱਤਾ ਪਰ ਵੇਖੋ ਜੀ ਦੋ ਵਾਰ ਰਿਪੇਅਰ ਕਰਨ ਦੇ ਬਾਵਜੂਦ ਵੀ ਆਹ ਰੋਡ ਦੀ ਆ ਹਾਲਾਤ ਆ ਇਹ ਤੇ ਭਗਵੰਤ ਮਾਨ ਜੀ ਸਾਡੇ ਕੋ ਮੰਗ ਕਰਦੇ ਆ ਕਿ ਇਹਦੀ ਇਨਕਵਾਲੀ ਖਲਵਾ ਕੇ ਕਿ ਜਿਹੜੇ ਅਧਿਕਾਰੀਆਂ ਨੇ ਇਥੇ ਕੋ ਕਬਲਾਬਾਦੀ ਕੀਤੀ ਆ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਜਿਹੜੇ ਜਿਹਦੇ ਅੰਦਰ ਇਹ ਠੇਕੇ ਦਾ ਜਿਹੜਾ ਠੇਕੇਦਾਰ ਆ ਉਹਨੇ ਮਾਲ ਕਿੰਨਾ ਪਾਇਆ ਤੇ ਕਿੰਨਾ ਮਾਲ ਪੈਣਾ ਚਾਹੀਦਾ ਹੈਗਾ ਇਹ ਲੋਕਾਂ ਦੇ ਉਮੀਦਾਂ ਦੇ ਉਤਰੋ ਜਿਉਂ-ਜਿਉਂ ਤੁਸੀਂ ਵਾਅਦੇ ਕੀਤੇ ਆ ਇਸ ਰੋਡ ਨੂੰ ਲੋਕਾਂ ਦੀ ਮੰਗ ਮੁਤਾਬਕ ਖੇਤੀ ਤੋਂ ਖੇਤੀ ਜਨਾਵਾ ਉਹ ਤਿਆਰ ਕਰਵਾਇਆ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ